ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਸਰਦਾਰ ਅਮਰ ਸਿੰਘ ਚਮਕੀਲਾ ਔਰ ਵੀ- ਦੇ ਘਰੇ ਪਿੰਡ ਦੁੱਗਰੀ ਵਿਖੇ ਬੈਠੇ ਹਾਂ ਸਾਰੇ ਕਮੇਟੀ ਮੈਂਬਰ, ਔਰ ਇਹ ਜਿਹੜੀ ਅੱਜ ਦੀ ਮੀਟਿੰਗ ਹੈ, ਦੋ ਹਜ਼ਾਰ ਪੱਚੀ ਦੇ ਵਿੱਚ ਜੋ ਬਰਸੀ ਹੋਣ ਜਾ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਇਹ ਪਹਿਲੀ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਕੁਝ ਮੈਂਬਰ ਹਾਜ਼ਰ ਨੇ, ਕੁਝ ਮੈਂਬਰ ਜਿਹੜੇ ਨੇ ਉਹ ਪਿੰਡ ਦੇ ਵਿੱਚ ਨਾ ਹੋਣ ਕਰਕੇ ਜਿਹੜੇ ਪਹੁੰਚ ਨਹੀਂ ਸਕੇ। ਇਹ ਜਿਹੜੀ ਅੱਜ ਦੀ ਮੀਟਿੰਗ ਹੈ, ਇਸ ਦੇ ਵਿੱਚ ਸਹਿਮਤੀ ਲਈ ਗਈ ਹੈ ਸਾਰੇ ਮੈਂਬਰਾਂ ਦੀ। ਫਿਰ ਵੀ ਇੱਕ ਵਾਰੀ ਮੈਂਬਰਾਂ ਦੇ ਨਾਮ ਦੱਸ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚੋਂ ਸਰਦਾਰ ਗੁਰਦੇਵ ਸਿੰਘ ਮਾਨ, ਹਲਕਾ ਨਾਭਾ ਐਮਐਲਏ, ਸਾਡੇ ਜਿਹੜੇ ਚੇਅਰਮੈਨ ਨੇ, ਔਰ ਕੁਲਵੰਤ ਸਿੰਘ ਜੀ ਸਿੱਧੂ, ਹਲਕਾ ਆਤਮਨਗਰ ਤੋਂ, ਜੋ ਕਿ ਸਾਡੀ ਕਮੇਟੀ ਦੇ ਉਪ ਚੇਅਰਮੈਨ ਨੇ, ਔਰ ਮੈਂ ਬਲਤੇਜ ਸਰਾਂ, ਇਸ ਕਮੇਟੀ ਦਾ ਪ੍ਰਧਾਨ, ਔਰ ਮੇਰੇ ਨਾਲ ਅਮਰ ਸਿੰਘ ਚਮਕੀਲਾ ਜੀ ਦੇ ਜਵਾਈ ਗੁਰਰਾਜ ਸਿੰਘ ਪਿੰਕਾ ਜੀ ਬੈਠੇ ਨੇ, ਇਹ ਜ- ਇਹ ਜਿਹੜੇ ਨੇ ਉਪ ਪ੍ਰਧਾਨ ਨੇ, ਔਰ ਗੁਰਮੀਤ ਸਿੰਘ ਬੜੂੰਦੀ ਜੀ ਬੈਠੇ ਨੇ, ਇਹ ਜਿਹੜੇ ਹੈਗੇ ਨੇ ਸਲਾਹਕਾਰ ਨੇ, ਔਰ ਸਾਡੀ ਮਾਤਾ ਭ- ਭੈਣ ਬੈਠੀ ਹੈ ਅ, ਗੁਰਮੇਲ ਕੌਰ, ਜੋ ਕਿ ਇਸ ਕ- ਕ- ਜਿਹੜੀ ਹੈਗੀ ਹੈ ਕਮੇਟੀ ਸਾਡੀ, ਉਹਦੇ ਸਰਪ੍ਰਸਤ ਵੀ ਨੇ, ਨਾਲ ਸਾਡੇ ਹਰ ਤਰ੍ਹਾਂ ਦੀ ਜਿਹੜੇ ਨੇ ਸਲਾਹਕਾਰ ਵੀ ਨੇ। ਔਰ ਸਾਡੇ ਕੁਝ ਮੈਂਬਰ ਨੇ, ਜਿਹਦੇ ਵਿੱਚ ਲੱਖੀ ਸਿੱਧੂ, ਅਮ, ਉਹ ਸਕੱਤਰ ਨੇ ਸਾਡੇ, ਔਰ ਸਾਡੀ ਬੇਟੀ ਅਮਨਦੀਪ ਕੌਰ, ਜੋ ਕਿ ਇਸ ਕਮੇਟੀ ਦੇ ਖਜ਼ਾਨਚੀ ਨੇ, ਉਹ ਵੀ ਉਹਨਾਂ ਦੀ ਵੀ ਸਹਿਮਤੀ ਹੈ। ਔਰ ਸਾਡੇ ਮਾਣਕਵਾਲ ਤੋਂ ਸਾਡੇ ਮੁੱਖ ਸਲਾਹਕਾਰ ਨੇ ਦਲਜੀਤ ਸਿੰਘ ਬਿੱਟੂ ਵੀਰ, ਜਿਹਨੂੰ ਕਿ ਅਮ, ਸਾਰੇ ਅਸੀਂ ਪਿਆਰ ਨਾਲ ਅਮ, ਬਿੱਟੂ ਵੀਰ ਕਹਿੰਦੇ ਆ, ਦਲਜੀਤ ਸਿੰਘ ਮਾਣਕਵਾਲ ਤੋਂ ਨੇ। ਔਰ ਹੋਰ ਵੀ ਜਿਹੜੇ ਮੈਂਬਰ ਨੇ ਸਾਡੇ, ਸਾਰਿਆਂ ਦੀ ਸਹਿਮਤੀ ਦੇ ਨਾਲ ਅਸੀਂ ਅੱਜ ਜਿਹੜਾ ਹੈਗਾ, ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਸੀ ਵੀ ਅਸੀਂ ਆਪ ਆਪਦੀ ਕਮੇਟੀ ਦਾ ਇੱਕ ਅਕਾਊਂਟ ਨੰਬਰ ਹੈ, ਜੋ ਕਿ ਕਮੇਟੀ ਦੇ ਨਾਂ ਤੇ ਖੁੱਲ੍ਹ ਚੁੱਕੇ ਹਾਂ, ਉਹਦਾ ਅਸੀਂ ਅੱਜ ਵੇਰਵਾ ਦੇਣ ਲੱਗੇ ਹਾਂ। ਸੋ ਜਿੰਨੇ ਵੀ ਤੁਸੀਂ ਮੈਂਬਰ ਜਾਂ ਜਿੰਨੇ ਵੀ ਮੇਰੇ ਵੀਰ ਐਨ ਆਰ I ਭਰਾ ਜਾਂ ਜੋ ਵੀ ਅਮਰ ਸਿੰਘ ਚਮਕੀਲਾ ਜੀ ਔਰ ਅਮਰਜੋਤ ਜੀ ਦੀ ਜੋੜੀ ਨੂੰ ਪਿਆਰ ਕਰਦੇ ਹੋ, ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ, ਤਾਂ ਕਿ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਆਪਾਂ ਕਾਰਜ ਇਹਨਾਂ ਦੇ ਪ੍ਰਤੀ ਕਰਨੇ ਨੇ, ਜਿਸ ਤਰ੍ਹਾਂ ਗੇਟ ਦੀ ਸੇਵਾ ਹੋ ਗਈ ਜਾਂ ਹੋਰ ਵੀ ਜਿਹੜੇ ਕੰਮ ਕਰਨ ਵਾਲੇ ਪਏ ਨੇ ਇਹਨਾਂ ਦੇ ਨਾਮ ਤੇ, ਉਹ ਪੂਰੇ ਕਰ ਸਕੀਏ। ਤੁਹਾਡਾ ਇੱਕ ਇੱਕ ਰੁਪਈਆ ਜਿਹੜਾ ਹੈਗਾ ਇਹਦੇ ਵਿੱਚ ਸਹਾਈ ਹੋਊਗਾ। ਔਰ ਇਹ ਜਿਹੜੀ ਹੈਗੀ ਰਜਿਸਟਰਡ ਕਮੇਟੀ ਹੈ, ਇੱਕ ਇੱਕ ਰੁਪਈਆ ਜਿਹੜਾ ਹੈਗਾ ਤੁਸੀਂ ਜਿਹੜਾ ਹੈਗਾ ਤੁਹਾਡਾ ਜਿਹੜਾ ਹੋਊਗਾ ਉਹ ਸਹੀ ਜਗ੍ਹਾ ਤੇ ਲੱਗੂਗਾ। ਇਸੇ ਕਰਕੇ ਇਹ ਜਿਹੜੀ ਹੈਗੀ ਹੈ ਕਮੇਟੀ ਦਾ ਜਿਹੜਾ ਹੈਗਾ ਇੱਕ ਖਾਤਾ ਖੁਲਵਾਇਆ ਗਿਆ H D F C bank ਦੇ ਵਿੱਚ, ਜਿਹੜਾ ਕਿ ਵੇਰਵਾ ਤੁਹਾਨੂੰ ਇਸ ਸਕਰੀਨ ਦੇ ਉੱਪਰ ਮ- ਦੇਖਣ ਨੂੰ ਮਿਲੂਗਾ। ਤੁਸੀਂ ਆਪਦੀ ਵੱਧ ਤੋਂ ਵੱਧ ਟੈਲੀਫੋਨ ਜਿਹੜੀ ਇਹਦੇ ਨਾਲ ਸੇਵਾ ਕਰਨੀ ਹੈ, ਤਾਂ ਕਿ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਅਮਰ ਸਿੰਘ ਚਮਕੀਲਾ ਜੀ ਦਾ ਇੱਕ ਬੁੱਤ ਔਰ ਗੇਟ, ਬਾਕੀ ਅਸੀਂ ਕਮੇਟੀ ਮੈਂਬਰ ਵੀ ਜਿੰਨੇ ਜੋਗੇ ਹਾਂ, ਸਾਰੇ ਹਿੱਸਾ ਪਾਵਾਂਗੇ। ਔਰ ਜਿਸ ਤਰ੍ਹਾਂ ਗੁਰਦੇਵ ਸਿੰਘ ਮਾਨ ਹਲਕਾ ਨਾਭਾ ਜੀ ਨੇ ਕਿਹਾ ਸੀਗਾ, ਕੁਲਵੰਤ ਸਿੰਘ ਸਿੱਧੂ ਹਲਕਾ ਆਤਮਨਗਰ ਤੋਂ, ਲੁਧਿਆਣਾ ਤੋਂ, ਉਹਨਾਂ ਨੇ ਵੀ ਸਹਿਯੋਗ ਦਿੱਤਾ ਹੋਇਆ, ਕਿਹਾ ਵੀ ਹੋਇਆ।
ਪਹਿਲਾਂ ਵੀ ਕੁਝ ਸਹਿਯੋਗ ਆ ਗਿਆ, ਹੋਰ ਵੀ ਦੇਣਗੇ। ਸੋ ਤੁਸੀਂ ਵੀ ਜਿੰਨੇ ਵੀ ਮੇਰੇ ਵੀਰ ਇਸ ਜੋੜੀ ਨੂੰ ਪਿਆਰ ਕਰਦੇ ਹੋ, ਵੱਧ ਤੋਂ ਵੱਧ ਸਹਿਯੋਗ ਕਰਿਓ, ਸਾਡੀ ਇਹੀ ਤੁਹਾਨੂੰ ਬੇਨਤੀ ਹੈ। ਔਰ ਅੱਜ ਅਸੀਂ ਦੁੱਗਰੀ ਦੇ ਵਿੱਚ ਬੈਠ ਕੇ ਜਿਹੜੀ ਹੈਗੀ ਹੈ ਦੋ ਹਜ਼ਾਰ ਪੱਚੀ ਦੇ ਅੱਠ ਮਾਰਚ ਨੂੰ ਜਿਹੜੀ ਬਰਸੀ ਮਨਾਈ ਜਾਣੀ ਹੈ, ਉਸ ਦੇ ਸੰਬੰਧ ਦੇ ਵਿੱਚ ਇਹ ਪਹਿਲੀ ਮੀਟਿੰਗ ਸੀਗੀ ਸਾਡੀ। ਇਸ ਦੇ ਵਿੱਚ ਇਹ ਜਿਹੜਾ ਸੀਗਾ ਅੱਜ ਅਕਾਊਂਟ ਨੰਬਰ ਪਾਉਣਾ ਜ਼ਰੂਰੀ ਸੀ, ਸੋ ਅਸੀਂ ਅੱਜ ਇਹ ਪਾ ਰਹੇ ਹਾਂ। ਔਰ ਮੈਨੂੰ ਆਸ ਹੈ ਵੀ ਤੁਸੀਂ ਜਿਨ੍ਹਾਂ ਨੂੰ ਦਿਲੋਂ ਪਿਆਰ ਕਰਦੇ ਹੋ, ਤੁਸੀਂ ਆਪਣਾ ਵੱਧ ਤੋਂ ਵੱਧ ਜਿਹੜਾ ਯੋਗਦਾਨ ਹੈਗਾ ਇਸ ਦੇ ਵਿੱਚ ਪਾਓਗੇ। ਇੰਨਾ ਕਹਿੰਦਾ ਹੋਇਆ ਮੈਂ ਆਪਦੇ ਸਭ ਦਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਅੱਗੇ ਵੀ ਬਹੁਤ ਸਹਿਯੋਗ ਦਿੱਤਾ ਹੈ, ਹੁਣ ਵੀ ਦਿਓਗੇ। ਸੋ ਬਾਕੀ ਹੁਣ ਗੱਲ ਜਿਹੜੀ ਹੈ ਅਮਰ ਸਿੰਘ ਚਮਕੀਲਾ ਜੀ ਦੇ ਜਵਾਈ ਦਿਲਰਾਜ ਸਿੰਘ ਪਿੰਕਾ ਜੀ ਨੇ, ਦੋ ਸ਼ਬਦ ਤੁਸੀਂ ਵੀ ਕਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਿਲਰਾਜ ਪਿੰਕਾ ਜੀ, ਤੇ ਅੱਜ ਆਪਣੇ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਫਾਦਰ ਸਾਹਿਬ ਦੀ ਬਰਸੀ ਆ ਰਹੀ ਆ, ਉਹਦੇ ਸੰਬੰਧ ਵਿੱਚ ਪਹਿਲੀ ਮੀਟਿੰਗ ਹੋਈ ਆ, ਤੇ ਜਿਹਦੇ ਵਿੱਚ ਕਿ ਸਾਡੇ ਸਾਰੇ ਮੈਂਬਰ ਹਾਜ਼ਰ ਹੋਏ ਆ, ਤੇ ਬਾਕੀ ਜੋ ਮੈਂਬਰ ਨਹੀਂ ਵੀ ਹਾਜ਼ਰ ਹੋਏ ਉਹਨਾਂ ਤੋਂ ਮਨਜ਼ੂਰੀ ਲਈ ਗਈ ਆ ਪਹਿਲਾਂ। ਤੇ ਅੱਜ ਅਸੀਂ ਜੋ ਕਿ ਪਿਛਲੇ ਸਾਲ ਬਰਸੀ ਤੇ ਸਾਡੇ ਪ੍ਰਧਾਨ ਸਾਹਿਬ ਜੋ ਚੇਅਰਮੈਨ ਸਾਹਿਬ ਸਾਡੇ ਗੁਰਦੇਵ ਸਿੰਘ ਦੇਵਮਾਨ ਨੇ ਆਪਣੇ ਸਟੇਜ ਤੋਂ ਬੋਲਿਆ ਸੀਗਾ ਕਿ ਉਹਨਾਂ ਦਾ ਬੁੱਤ ਲੱਗੇਗਾ ਜਾਂ ਗੇਟ ਬਣਾਇਆ ਜਾਵੇਗਾ, ਤੇ ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਕੀਤੀ ਆ, ਤੇ ਜੋ ਵੀ ਅਕਾਊਂਟ ਨੰਬਰ ਆ, ਅਕਾਊਂਟ ਦੀ ਡਿਟੇਲ ਆ, ਉਹ ਅਸੀਂ ਇਸ ਵੀਡੀਓ 'ਚ ਪਾ ਰਹੇ ਹਾਂ। ਤੇ ਮੈਂ ਚਮਕੀਲਾ ਪਰਿਵਾਰ ਵੱਲੋਂ ਤੇ ਸਾਡੀ ਸਾਰੀ ਕਮੇਟੀ ਵੱਲੋਂ ਆਪ ਸਭ ਨੂੰ ਇਹ ਬੇਨਤੀ ਕਰਦਾ ਵਾਂ ਕਿ ਇਸ ਜੋ ਅਸੀਂ ਕਾਰਜ ਆਰੰਭਿਆ ਵਾ, ਇਸ ਵਿੱਚ ਵੱਧ ਤੋਂ ਵੱਧ ਆਪਦਾ ਯੋਗਦਾਨ ਪਾਓ, ਹਿੱਸਾ ਪਾਓ। ਧੰਨਵਾਦ ਜੀ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ।